ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਗੱਲ ਸੁਣਾਉਣੇ ਆ ਮੁਕਲਾਵੇ ਦੀ, ਵੀ ਮੁਕਲਾਵਾ ਹੁੰਦਾ ਕੀ ਆ। ਅੱਧਿਆਂ ਨੂੰ ਤਾਂ ਇਹ ਨਹੀਂ ਪਤਾ ਵੀ ਮੁਕਲਾਵਾ ਕੀ ਹੁੰਦਾ। ਇੱਕ ਵਾਰ ਨਾ ਕਿਸੇ ਮੁੰਡੇ ਦਾ ਵਿਆਹ ਹੋ ਗਿਆ। ਜਦੋਂ ਵਿਆਹ ਹੋਇਆ, ਅੱਗੇ ਕੀ ਹੁੰਦਾ ਸੀ ਨਾ ਵੀ ਮਤਲਬ ਕਿ ਜਦੋਂ ਵਿਆਹ ਹੋ ਜਾਂਦਾ ਸੀ, ਉਹ ਆਨੰਦ ਕਾਰਜਾਂ ਤੋਂ ਕਈ ਵਾਰੀ 3-3 ਸਾਲ, 4-4 ਸਾਲ ਬਾਅਦ ਉਹ ਕੁੜੀ ਨੂੰ ਸਹੁਰੇ ਘਰ ਲੈ ਕੇ ਆਉਂਦੇ ਸੀਗੇ, ਉਹਨੂੰ ਮੁਕਲਾਵਾ ਕਹਿੰਦੇ ਸੀ। ਵੀ ਜਦੋਂ ਵਿਆਹ ਹੋ ਗਿਆ, ਵਿਆਹ ਤੋਂ ਕਈ ਸਾਲ ਬਾਅਦ, 2 ਸਾਲ ਬਾਅਦ, 3 ਸਾਲ ਬਾਅਦ ਜਦੋਂ ਕੁੜੀ ਸਹੁਰੇ ਘਰ ਆਉਂਦੀ, ਉਹਨੂੰ ਮੁਕਲਾਵਾ ਕਹਿੰਦੇ ਹੁੰਦੇ ਸੀ। ਇੱਕ ਵਾਰ ਕਿਸੇ ਮੁੰਡੇ ਦਾ ਵਿਆਹ ਹੋ ਗਿਆ। ਮੁੰਡੇ ਦਾ ਜਦੋਂ ਵਿਆਹ ਹੋਇਆ, ਉਹ ਸੋਚਿਆ ਕਰੇ ਯਾਰ ਵੀ ਕਿਹੜੇ ਵੇਲੇ ਮੁਕਲਾਵਾ ਲੈ ਕੇ ਆਵਾਂ। ਉਹਨੂੰ ਚਾਅ ਵਿਆਹ ਦਾ ਵੀ ਮੈਂ ਮੁਕਲਾਵਾ ਲੈ ਕੇ ਆਉਣਾ, ਕਦੋਂ ਲੈ ਕੇ ਆਵਾਂ? ਜਦੋਂ 2 ਸਾਲ, 3 ਸਾਲ ਲੰਘੇ ਵਿਆਹ ਨੂੰ, ਤੇ ਉਹਦੇ ਘਰੇ ਨਾ ਮੁੰਡੇ ਦੇ, ਉਹ ਆਪਣਾ ਜਿਹੜਾ ਸੀਗਾ ਕੁੜੀ ਵਾਲੇ ਪਰਿਵਾਰ ਦੇ ਮੈਂਬਰ ਸੀ, ਉਹਨਾਂ ਨੇ ਨਾਈ ਨੂੰ ਉਹਨਾਂ ਦੇ ਘਰੇ ਭੇਜਤਾ, ਮੁੰਡੇ ਦੇ ਘਰੇ, ਵੀ ਤੂੰ ਸੁਨੇਹਾ ਲਾ ਜਾ ਕੇ ਉੱਥੇ ਵੀ ਭਾਈ ਫਲਾਨੇ ਮਹੀਨੇ 'ਚ ਫਲਾਨੇ ਦਿਨ ਨੂੰ ਮੁਕਲਾਵਾ ਲੈ ਆਇਓ ਜਾ ਕੇ। ਤੇ ਜਦੋਂ ਖੇਤੋਂ ਮੁੰਡਾ ਆਇਆ ਤੇ ਉਹਨੂੰ ਦੱਸਿਆ, ਭਾਈ ਤੇਰਾ ਮੁਕਲਾਵਾ ਹੈ, ਮੁਕਲਾਵਾ ਲੈ ਕੇ ਆਉਣਾ ਤੈਂ, ਆਪਦੀ ਬਹੂ ਲੈ ਕੇ ਆਉਣੀ ਆ ਉੱਥੋਂ ਜਾ ਕੇ ਫਲਾਨੇ ਦਿਨ ਨੂੰ, ਫਲਾਨੇ ਮਹੀਨੇ 'ਚ। ਉਹਨੂੰ ਤਾਂ ਖੁਸ਼ੀ ਚੜ੍ਹ ਗਈ। ਉਹਨੂੰ ਖੁਸ਼ੀ ਹੋਈ ਵੀ ਮੇਰਾ ਲੈ ਵੀ ਹੁਣ ਮੇਰਾ ਵਿਆਹ ਤਾਂ ਹੋਇਆ ਸੀ, ਮੈਂ ਮੁਕਲਾਵਾ ਲੈ ਆਊਂ, ਆਪਦੀ ਬਹੂ ਨੂੰ, ਆਪਦੀ ਘਰ ਵਾਲੀ ਨੂੰ ਲੈ ਆਊਂ। ਤੇ ਚਲੋ, ਉਹੀ ਦਿਨ, ਉਹੀ ਤਰੀਕ, ਉਹੀ ਮਹੀਨਾ, ਸਾਰਾ ਕੁਛ ਆਇਆ। ਜਦੋਂ ਉਹਨੇ ਮੁਕਲਾਵਾ ਲੈਣ ਜਾਣਾ ਸੀ, ਜਿਹੜਾ ਮੁੰਡਾ ਸੀ ਨਾ, ਉਹਨੂੰ ਅੰਧਰਾਤਾ ਸੀ। ਅੰਧਰਾਤਾ ਮਤਲਬ ਕਿ ਅੰਧਰਾਤੇ ਵਾਲੇ ਰੋਗ ਦੇ ਵਿੱਚ ਨਾ ਦਿਨੇ ਤਾਂ ਸਾਰਾ ਕੁਛ ਸਾਫ਼ ਦਿਖਦਾ, ਜਦੋਂ ਸ਼ਾਮ ਹੋ ਜਾਂਦੀ ਹੈ, ਦਿਨ ਢਲ ਜਾਂਦਾ, ਉਦੋਂ ਦਿਖਣਾ ਬੰਦ ਹੋ ਜਾਂਦਾ। ਪੂਰੀ ਰਾਤ ਨਹੀਂ ਦੀਂਹਦਾ, ਜਦੋਂ ਦਿਨ ਚੜ੍ਹ ਜਾਂਦਾ, ਚਾਨਣ ਹੋ ਜਾਂਦਾ, ਫੇਰ ਦਿਖਦਾ। ਮੁੰਡੇ ਨੂੰ ਅੰਧਰਾਤਾ ਸੀ। ਮੁੰਡੇ ਦੀ ਮਾਂ ਨੇ ਨਾਲ ਇੱਕ ਨਾਈ ਤੋਰਤਾ, ਰਾਜਾ ਸਿੱਖ ਤੋਰਤਾ ਨਾਲ, ਰਾਜਾ ਨਾਈ ਕਹਿ ਲਈਏ, ਵੀ ਤੂੰ ਮੁੰਡੇ ਨਾਲ ਜਾ ਭਾਈ, ਮੁਕਲਾਵਾ ਲੈ ਕੇ ਆਉਣਾ। ਤੇ ਗਾਹਾਂ ਉਹਨੂੰ ਵੀ, ਜਿਹੜਾ ਸੀਗਾ ਆਪਣਾ ਨਾਈ ਸੀ, ਉਹਨੂੰ ਵੀ ਅੰਧਰਾਤਾ ਸੀ। ਦੋਨੇ ਅੰਧਰਾਤੇ ਵਾਲੇ ਹੋ ਗਏ। ਦਿਨੇ ਦਿਨੇ ਦੀਂਹਦਾ ਸੀ ਦੋਨਾਂ ਨੂੰ, ਰਾਤ ਨੂੰ ਦੀਂਹਦਾ ਨਹੀਂ ਸੀ। ਮੁਕਲਾਵਾ ਲੈਣ ਵਗ ਗਏ। ਜਦੋਂ ਮੁਕਲਾਵਾ ਲੈਣ ਗਏ, ਰਾਹ 'ਚ ਜਾਂਦੇ ਆ ਸੁਨੇਹਾ ਤੁਰ ਪਏ। ਅੱਗੇ ਲੋਕ ਤੁਰ ਕੇ ਜਾਂਦੇ। ਜਮਾਂ ਸੁਨੇਹਾ ਜਦੋਂ ਗਏ ਵੀ ਚਲੋ ਹੁਣ ਸੁਨੇਹਾ ਸੁਨੇਹਾ ਵਗ ਜਾਂਦੇ ਆ ਤੇ ਟਾਈਮ ਨਾਲ ਪਹੁੰਚ ਜਾਂਗੇ ਜਦੋਂ ਨੂੰ ਰਾਤ ਹੋਣੀ ਆ। ਚਲੋ ਜੀ, ਤੁਰੇ ਜਾਂਦੇ ਨੇ। ਜਦੋਂ ਰਾਹ 'ਚ ਉਹਨਾਂ ਨੇ ਦਮ ਨਾ ਲੈਤਾ, ਵਾਹਵਾ ਲੰਮੀ ਬਾਟ ਪੈਂਡਾ ਤੈਅ ਕਰਕੇ, ਤੇ ਜੇ ਰੁਕਦੇ ਸੀ ਫਿਰ ਹਨੇਰਾ ਹੁੰਦਾ ਸੀ ਉਹਨਾਂ ਨੂੰ, ਫਿਰ ਦਿਖਣਾ ਬੰਦ ਹੋ ਜਾਂਦਾ। ਜਦੋਂ ਰਾਹ 'ਚ ਗਏ, ਜਮਾਂ ਸਾਹਮਣੇ ਵੀ ਉਹ ਸਾਹਮਣੇ ਪਿੰਡ ਆ ਗਿਆ, ਵੀ ਆਪਾਂ ਸਹੁਰਿਆਂ ਦਾ ਪਿੰਡ ਆ ਗਿਆ। ਉਹ ਨਾਈ ਨੂੰ ਕਹਿੰਦਾ ਵੀ ਆਪਣੇ ਉਹ ਸਹੁਰਿਆਂ ਦਾ ਪਿੰਡ ਆ। ਉਹ ਕਹਿੰਦਾ ਵੀ ਚਲੋ ਸ਼ੁਕਰ ਆਪਾਂ ਟਾਈਮ ਨਾਲ ਪਹੁੰਚ ਗਏ।
ਪਿੰਡ ਪਹੁੰਚਣ ਤੋਂ ਪਹਿਲਾਂ ਜਿਹੜੇ ਉਹਦੇ ਸਾਲੇ ਸੀ ਮੁੰਡੇ ਦੇ, ਜਿਹੜੀ ਕੁੜੀ ਨੂੰ ਲੈਣ ਜਾਣਾ ਸੀ ਉਹਨਾਂ ਨੇ, ਉਹਦੇ ਭਾਈ ਸੀ ਜਿਹੜੇ, ਉਹ ਹਲ ਵਾਹੀ ਜਾਂਦੇ ਸੀਗੇ। ਉਹਨਾਂ ਨੇ ਆਖਿਆ ਵੀ ਪ੍ਰਾਹੁਣਾ ਆਉਂਦਾ। ਉਹਨਾਂ ਨੇ ਬੋਲ ਮਾਰ ਲਿਆ ਪ੍ਰਾਹੁਣੇ ਨੂੰ ਵੀ ਕਹਿੰਦਾ, "ਆ ਜਾਓ ਜੀ, ਲੰਘ ਆਓ।" ਕਹਿੰਦਾ, ਉਹਨਾਂ ਨੂੰ ਵੀ ਉਡੀਕ ਸੀ ਵੀ ਅੱਜ ਮੁਕਲਾਵਾ ਲੈਣ ਆਉਣਾ ਕੁੜੀ ਦਾ, ਉਡੀਕ ਸੀ ਵੀ ਪ੍ਰਾਹੁਣਾ ਆਊਗਾ, ਇੱਥੋਂ ਦੀ ਲੰਘੂਗਾ। ਉਹਨਾਂ ਨੇ ਬੋਲ ਮਾਰਿਆ, ਕਹਿੰਦਾ, "ਆ ਜਾਓ ਜੀ, ਚਾਹ ਪਾਣੀ ਛਕੋ।" ਉਹਨਾਂ ਨੇ ਉੱਥੇ ਦਰੀ ਵਿਛਾਈ, ਥੱਲੇ ਪੱਲੀ ਕਹਿ ਲਈਏ, ਦਰੀ ਕਹਿ ਲਈਏ, ਖੇਤ ਹਲ ਵਾਹੀ ਜਾਂਦੇ ਸੀ ਤੇ ਬਹਿ ਗਏ। ਚਾਹ ਚੂ ਕਰਕੇ ਪਿਆਈ ਉਹਨਾਂ ਨੇ। ਜਦੋਂ ਚਾਹ ਚੂ ਪਿਆਈ, ਉਹ ਤਾਂ ਕਹਿਣ ਵੀ ਚਲੋ ਘਰੇ ਚੱਲੀਏ ਛੇਤੀ, ਕਿਉਂ ਉਹਨਾਂ ਦੇ ਮਨ 'ਚ ਡਰ ਸੀ ਵੀ ਸਾਨੂੰ ਤਾਂ ਅੰਧਰਾਤਾ ਹੋਇਆ ਹੋਇਆ, ਵੀ ਜੇ ਰਾਤ ਹੋ ਗਈ ਵੀ ਸਾਨੂੰ ਦਿਸਣਾ ਨਹੀਂ। ਤੇ ਉਹ ਕਹਿਣ, "ਨਹੀਂ ਜੀ, ਪਹਿਲਾਂ ਚਾਹ ਚੂ ਪੀ ਲਓ, ਚਾਹ ਚੂ ਪੀ ਕੇ ਚੱਲਾਂਗੇ ਆਪਾਂ, ਕੋਈ ਨਾ ਬੈਠੋ, ਗੱਲਾਂ ਬਾਤਾਂ ਕਰਦੇ ਹਾਂ ਆਪਾਂ, ਕਿਹੜਾ ਰੋਜ਼-ਰੋਜ਼ ਆਉਣਾ ਹੈ।" ਅੱਗੇ ਵਾਹਵਾ ਟਾਈਮ ਬਾਅਦ ਕੋਈ ਰਿਸ਼ਤੇਦਾਰੀ 'ਚ ਹੀ ਜਾਂਦੇ, ਕੋਈ ਸਾਧਨ ਨਹੀਂ ਸੀ ਹੁੰਦੇ। ਜਦੋਂ ਬੈਠੇ, ਚਾਹ ਚੂ ਪੀਤਾ, ਚਾਹ ਚੂ ਪੀਂਦਿਆਂ ਨੂੰ ਉਹਨਾਂ ਨੂੰ ਕਵੇਲਾ ਹੋ ਗਿਆ, ਥੋੜ੍ਹਾ ਜਿਹਾ ਮੂੰਹ ਨੇਰਾ ਹੋ ਗਿਆ। ਜਦੋਂ ਕਹਿੰਦੇ ਵੀ ਚਲੋ ਚੱਲੀਏ, ਤੇ ਜਿਹੜਾ ਰਾਜਾ ਸਿੱਖ ਸੀ, ਨਾਈ ਸੀ, ਨਾਲ ਆਇਆ ਸੀ, ਉਹ ਕਹਿੰਦਾ ਵੀ ਮਿੱਤਰਾ, ਕੰਮ ਤਾਂ ਉਹੀ ਹੋ ਗਿਆ। ਕਹਿੰਦਾ ਦਿਖਣੋਂ ਤਾਂ ਹਟ ਗਿਆ ਹੁਣ। ਉਹ ਕਹਿੰਦਾ ਪਿੰਡ ਤਾਂ ਹੁਣ ਜਾਣਾ ਪਊ, ਜਿਹੜੇ ਘਰੇ ਮਕਲਾਵਾ ਲੈਣ ਜਾਣਾ ਸੀ ਉਹਨਾਂ ਨੇ, ਵੀ ਜਾਣਾ ਪਊ। ਚਲੋ ਤੁਰ ਪਏ ਭਾਈ, ਤੁਰੇ ਜਾਂਦੇ ਨੇ। ਰਾਹ 'ਚ ਨਾਈ ਦੇ ਵਿੱਚ ਮੈਂਸ ਵੱਜੀ, ਮੱਝ ਵੱਜੀ, ਤੁਰੀ ਜਾਂਦੀ। ਜਦੋਂ ਮੱਝ ਵੱਜੀ, ਉਹ ਕਹਿੰਦਾ ਮੇਰੇ 'ਚ ਮੱਝ ਵੱਜੀ। ਕਹਿੰਦਾ ਐਂ ਕਰ, ਪੂਛ ਫੜ ਲਾ ਮੱਝ ਦੀ, ਮੱਝ ਦੀ ਪੂਛ ਫੜ ਕੇ ਬਸ ਮਗਰ ਮਗਰ ਤੁਰੇ ਚੱਲਾਂਗੇ, ਪਿੰਡ ਹੀ ਜਾਊ ਮੱਝ। ਹੁਣ ਆਥਣਾਂ ਦਾ, ਸ਼ਾਮਾਂ ਦਾ ਟਾਈਮ ਆ, ਸਾਰੇ ਪਸ਼ੂ ਬਛੇਰੇ ਆਪਦੇ ਹੁਣ ਪਿੰਡਾਂ ਨੂੰ, ਘਰਾਂ ਨੂੰ ਜਾਣਗੇ। ਮੱਝ ਦੀ ਪੂਛ ਫੜ ਕੇ ਤੁਰੇ ਜਾਣ, ਮੂਹਰੇ ਦੋਨੇ ਉਹ ਕੁੜੀ ਦੇ ਭਾਈ, ਇਹ ਮੁੰਡੇ ਦੇ ਸਾਲੇ ਤੇ ਦੋਨੇ ਜਾਣੇ ਉਹ, ਉਹਨਾਂ ਪੂਛ ਫੜ ਕੇ ਮੱਝ ਦੀ ਤੁਰੇ ਗਏ। ਜਦੋਂ ਤੁਰੇ ਗਏ ਭਾਈ, ਹੁਣ ਦੱਸਣ ਡਰਦੇ ਹੈ ਨਾ ਵੀ ਜੇ ਉਹ ਦੱਸਦੇ ਸੀਗੇ ਵੀ ਸਾਨੂੰ ਅੰਧਰਾਤਾ ਹੋਇਆ ਹੋਇਆ, ਮੁੰਡੇ ਨੂੰ ਅੰਧਰਾਤਾ ਹੋਇਆ, ਉਹਨਾਂ ਨੂੰ ਡਰ ਸੀ ਵੀ ਇਹਨਾਂ ਨੇ ਕੁੜੀ ਨਹੀਂ ਤੋਰਨੀ ਨਾਲ, ਇਹਨਾਂ ਨੇ ਮਕਲਾਵਾ ਨਹੀਂ ਦੇਣਾ, ਮੰਨ ਲਾ ਵੀ ਕੁੜੀ ਤੋਰਨੀ ਨਹੀਂ ਮੇਰੇ ਨਾਲ, ਡਰ ਸੀ ਮਨ 'ਚ। ਜਦੋਂ ਭਾਈ ਮੱਝ ਦੀ ਪੂਛ ਫੜ ਕੇ ਤੁਰੇ ਗਏ, ਮੱਝ ਤਾਂ ਤੁਰੀ ਜਾਂਦੀ ਜਾਂਦੀ ਨਾ ਛੱਪੜ 'ਚ ਵੜ ਗਈ, ਮਗਰ ਹੀ ਉਹ ਛੱਪੜ 'ਚ ਵੜ ਗਏ। ਉਹ ਛੱਪੜ 'ਚ ਵੜ ਗਏ। ਉਹਨਾਂ ਨੇ ਆਖਿਆ ਵੀ ਇਹ ਤਾਂ ਪ੍ਰਾਹੁਣਾ ਤਾਂ ਆਪਣਾ ਛੱਪੜ 'ਚ ਵੜ ਗਿਆ, ਵੀ ਦੋਨੀ ਛੱਪੜ 'ਚ ਵੜ ਗਏ, ਵਿੱਚ ਹੀ ਨਾਈ ਛੱਪੜ 'ਚ ਵੜ ਗਿਆ। ਉਹ ਕਹਿੰਦੇ ਵੀ ਕੀ ਗੱਲ ਹੋ ਗਈ, ਤੁਸੀਂ ਤਾਂ ਛੱਪੜ 'ਚ ਵੜ ਗਏ। ਉਹਨਾਂ ਨੇ ਕਿਹਾ ਵੀ ਕੰਮ ਤਾਂ ਖਰਾਬ ਹੋ ਗਿਆ, ਹੁਣ ਕੀ ਕਹੀਏ। ਉਹ ਮੁੰਡਾ ਸੀ ਜਿਹੜਾ ਵਿਆਹ ਵਾਲਾ, ਉਹ ਕਹਿੰਦਾ ਕਾਹਨੂੰ ਜੀ, ਕਹਿੰਦਾ ਸਾਡੀ ਤਾਂ ਇੱਕ ਦੂਜੇ ਨਾਲ ਊਈਂ ਹਿੰਡ ਜਿਹੀ ਹੋ ਗਈ। ਇਹ ਕਹਿੰਦਾ ਵੀ ਆਹ ਛੱਪੜ ਗੋਡੇ ਗੋਡੇ ਪਾਣੀ ਹੈ, ਮੈਂ ਇਹਨੂੰ ਆਖਿਆ ਵੀ ਇਹ ਮੋਢੇ ਮੋਢੇ ਪਾਣੀ ਹੈ, ਵੀ ਅਸੀਂ ਤਾਂ ਦੇਖਣ ਦੇ ਮਾਰੇ ਵੜ ਗਏ, ਸਾਡੀ ਤਾਂ ਊਈਂ ਗਰਾਰੀ ਅੜ ਗਈ ਇੱਥੇ। ਇਹ ਕਹਿੰਦਾ ਮੈਂ ਸੱਚਾ ਤੇ ਮੈਂ ਆਖਿਆ ਮੈਂ ਸੱਚਾ ਵੀ ਇੰਨਾ ਪਾਣੀ ਹੈਗਾ ਇਹਦੇ 'ਚ। ਉਹ ਕਹਿੰਦਾ ਬਾਹਰੇ ਆ ਜਾਓ, ਕਹਿੰਦਾ ਯਾਰ ਤੁਸੀਂ ਤਾਂ ਜਮੀਂ ਭਿੱਜ ਗਏ, ਲਿੱਬੜ ਗਏ ਤੁਸੀਂ ਤਾਂ। ਕਹਿੰਦਾ ਯਾਰ ਹੁਣ ਜਦੋਂ ਪਿੰਡ 'ਚ ਵੜਾਂਗੇ, ਜਿਹੜੀਆਂ ਕੁੜੀਆਂ ਚਿੜੀਆਂ ਇੱਥੋਂ ਦੀਆਂ, ਯਾਰ ਤੂੰ ਸਾਡੇ ਪਿੰਡ ਦਾ ਪ੍ਰਾਹੁਣਾ, ਤੈਨੂੰ ਤਾਂ ਚਿਹੇਡਾਂ ਹੀ ਬਾਹਲੀਆਂ ਕਰਨਗੀਆਂ, ਮਖੌਲ ਕਰਨਗੀਆਂ ਤੈਨੂੰ ਉਹ ਬਾਹਲੇ ਜ਼ਿਆਦੇ। ਉਹ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਭਾਈ ਫੇਰ ਤੁਰ ਪਏ ਉੱਥੋਂ ਉਹ। ਤੇ ਜਦੋਂ ਤੁਰੇ ਜਾਂਦੇ ਨੇ, ਰਾਹ ਦੇ ਵਿੱਚ ਚੁਰਸਤਾ ਆ ਗਿਆ ਇੱਕ। ਚੁਰਸਤੇ ਦੇ ਵਿੱਚ ਹੁਣ ਜਿਹੜਾ ਤਾਂ ਉਹ ਕੁੜੀ ਦਾ ਘਰ ਸੀ, ਜਿਹੜੀ ਕੁੜੀ ਲੈ ਕੇ ਆਉਣੀ ਸੀ ਉਹਨਾਂ ਨੇ, ਉਹ ਆਪਦੀ ਘਰ ਵਾਲੀ, ਇੱਧਰਲੇ ਪਾਸੇ ਘਰ ਉਹਦਾ। ਤੁਰੇ ਜਾਣ, ਉਹ ਕਹਿੰਦਾ ਵੀ ਜਦੋਂ ਤੁਰੇ ਜਾਂਦੇ ਨੇ, ਕਹਿੰਦਾ ਵੀ ਹੁਣ, ਕਹਿੰਦਾ ਤੁਰਿਆ ਚੱਲ, ਐਂ ਕਰ, ਇਹਨਾਂ ਨਾਲ ਗੱਲਾਂ ਕਰਦਾ ਜਾ ਦੋਨੇ ਜਣਿਆਂ ਨਾਲ, ਵੀ ਜਿੱਥੋਂ ਜਿੱਥੋਂ ਆਪਾਂ ਨੂੰ ਆਵਾਜ਼ ਆਈ ਜਾਊਗੀ ਵੀ ਇੱਥੇ ਬੋਲੀ ਜਾਂਦੇ ਨੇ, ਬਸ ਐਂ ਮਗਰ ਮਗਰ ਬਾਜ਼ ਸੁਣਦੇ ਸੁਣਦੇ ਤੁਰੇ ਚੱਲਾਂਗੇ ਆਪਾਂ। ਉਹ ਬਾਜ਼ ਸੁਣਦੇ ਸੁਣਦੇ ਜਦੋਂ ਤੁਰੇ ਗਏ ਨਾ, ਉਹ ਤਾਂ ਇੱਕ ਪਾਸੇ ਜਦੋਂ ਮਾੜੇ ਜਿਹੇ ਚੁੱਪ ਕਰ ਗਏ ਵਿੱਚ ਦੀ, ਉਹ ਤਾਂ ਆਪਦੇ ਘਰ ਕੰਨੀ ਮੁੜ ਗਏ। ਤੇ ਜਿਹੜੇ ਜਿਨ੍ਹਾਂ ਨੂੰ ਅੰਧਰਾਤਾ ਹੋਇਆ ਸੀ ਦੋਨੇ ਜਣਿਆਂ ਨੂੰ, ਮੁੰਡੇ ਨੂੰ ਤੇ ਨਾਈ ਨੂੰ, ਅੱਗੇ ਖੂਹ ਹੁੰਦੇ, ਉਹ ਖੂਹ ਪੱਟਿਆ ਪਿਆ ਸੀ ਇੱਕ, ਵੀ ਜਿੱਥੋਂ ਪਿੰਡ ਦੀਆਂ ਕੁੜੀਆਂ ਬੁੜੀਆਂ ਪਾਣੀ ਭਰਦੀਆਂ, ਉਹ ਖੂਹ ਦੀ ਪਟਾਈ ਚੱਲੀ ਜਾਂਦੀ ਸੀ, ਹਲੇ ਥੋੜ੍ਹਾ ਜਿਹਾ ਪੱਟਿਆ ਸੀ ਖੂਹ ਉਹ। ਉਹ ਤਾਂ ਤੁਰੇ ਜਾਂਦੇ ਜਾਂਦੇ ਉਹ ਇੱਧਰ ਮੁੜ ਗਏ, ਉਹ ਤਾਂ ਜਿਹੜਾ ਨਾਈ ਸੀ ਤੇ ਮੁੰਡਾ ਸੀ, ਦੋਨੇ ਜਣੇ ਖੂਹ 'ਚ ਡਿੱਗ ਪਏ। ਜਦੋਂ ਖੂਹ 'ਚ ਡਿੱਗ ਪਏ, ਉਹ ਕਹਿੰਦੇ ਯਾਰ ਮਗਰ ਝਾਕੇ ਵੀ ਮਗਰ ਤਾਂ ਹੈ ਹੀ ਨਹੀਂ ਕੋਈ, ਵੀ ਆਪਣਾ ਤਾਂ ਪ੍ਰਾਹੁਣਾ ਹੈ ਨਹੀਂ, ਮਗਰ ਕਿੱਧਰ ਗਿਆ? ਉਹਨਾਂ ਨੇ ਗਾਹਾਂ ਹੋ ਕੇ ਨਿਗਾਹ ਮਾਰੀ, ਉਹ ਖੂਹ 'ਚ ਡਿੱਗੇ ਪਏ। ਉਹ ਕਹਿੰਦਾ ਵੀ ਪ੍ਰਾਹੁਣਿਆ, ਗੱਲ ਕੀ ਹੋ ਗਈ ਯਾਰ, ਤੂੰ ਤਾਂ ਵਿੱਚ ਡਿੱਗਿਆ ਪਿਆ। ਉਹ ਕਹਿੰਦਾ ਕਾਹਨੂੰ ਗੱਲ ਹੋ ਗਈ ਜੀ ਕੋਈ, ਕਹਿੰਦਾ ਸਾਡੀ ਤਾਂ ਫੇਰ ਗਰਾਰੀ ਅੜ ਗਈ, ਵੀ ਜਿਹੜਾ ਨਾਈ ਆਇਆ ਮੇਰੇ ਨਾਲ, ਇਹ ਤਾਂ ਕਹਿੰਦਾ ਖੂਹ ਆ ਜਿਹੜਾ 8 ਫੁੱਟ ਡੂੰਘਾ ਤੇ ਮੈਂ ਕਹਿੰਦਾ ਖੂਹ 12 ਫੁੱਟ ਡੂੰਘਾ। ਵੀ ਤਾਂ ਦੇਖਣ ਦੇ ਮਾਰੀ ਵੜ ਗਏ ਵਿੱਚ ਵੀ ਆਪਣੇ ਚੋਂ ਸੱਚਾ ਕੌਣ ਆ, ਕਿਹਨੇ ਸਹੀ ਗੱਲ ਦੱਸੀ ਆ। ਉਹ ਕਹਿੰਦੇ ਠੀਕ ਆ ਵੀ ਚੱਲ ਕੋਈ ਨਾ ਨਿਕਲੋ, ਕਹਿੰਦਾ ਇੱਥੇ ਕੋਈ ਕੁੜੀਆਂ ਕਾੜੀਆਂ ਇਕੱਠੀਆਂ ਹੋ ਗਈਆਂ ਨਾ ਤੁਹਾਨੂੰ ਦੇਖ ਕੇ, ਤੁਹਾਨੂੰ ਤਾਂ ਮਖੌਲ ਕਰ ਕਰ ਹੀ ਮਾਰ ਦੇਣਗੀਆਂ ਉਹ, ਝੇਡਾਂ ਕਰਨਗੀਆਂ ਤੁਹਾਨੂੰ ਵੀ ਪ੍ਰਾਹੁਣਾ ਆਇਆ ਨਵਾਂ ਪਹਿਲੀ ਵਾਰੀ, ਇਹ ਤਾਂ ਪਿਆ ਲਿਬੜਿਆ ਪਿਆ। ਚਲੋ ਨਿਕਲੇ ਬਾਹਰੇ ਭਾਈ, ਵਗ ਗਏ ਔਖੇ ਸੌਖੇ ਕੇਰਾਂ ਘਰੇ ਵਗ ਗਏ। ਜਦੋਂ ਘਰੇ ਵਗ ਗਏ ਤੇ ਹੋਇਆ ਕੀ ਨਾ, ਘਰੇ ਜਾ ਕੇ ਜਿਹੜੀ ਉਹਨਾਂ ਦੀ ਸੱਸ ਸੀ ਉਹਦੀ, ਚਲੋ ਸਤਿ ਸ੍ਰੀ ਅਕਾਲ ਬੁਲਾਈ ਕੇਰਾਂ ਤਾਂ ਜੇ ਨਾਲ ਉਹਨਾਂ ਨੇ ਮੰਜਾ ਵਿਛਾਇਆ ਪਿਆ ਸੀ, ਮੰਜੇ ਤੇ ਬਹਿ ਗਏ ਔਖੇ ਸੌਖੇ ਕਿਵੇਂ ਨਾ ਕਿਵੇਂ ਕਰਕੇ। ਮੰਜਿਆਂ ਤੇ ਬੈਠੇ, ਚਾਦਰ ਚੂਦਰ ਵਿਛਾਈ ਵਧੀਆ ਚੰਗੀ, ਵਧੀਆ ਆਦਰ ਸਨਮਾਨ ਕਰਿਆ ਮੁੰਡੇ ਦਾ। ਤੇ ਉਹ ਜਿਹੜੀ ਸੱਸ ਸੀ ਉਹਦੀ, ਸੱਸ ਨੇ ਨਾ ਚੌਲ ਬਣਾ ਕੇ ਮੂਹਰੇ ਮੇਜ਼ ਲਾ ਕੇ ਮੇਜ਼ ਤੇ ਚੌਲ ਰੱਖ ਤੇ ਵੀ ਚਲੋ ਪ੍ਰਾਹੁਣਾ ਧਰਾਹੁਣਾ ਖਾ ਲੂਗਾ ਹਨਾ, ਭੁੱਖਾ ਹੋਊ, ਐਡੀ ਵਾਟੋਂ ਤੁਰ ਕੇ ਆਏ ਨੇ। ਉਹ ਚੌਲ ਪਲੇਟ ਦੇ ਵਿੱਚ ਪਏ ਨੇ ਤੇ ਉਧਰੋਂ ਆ ਕੇ ਬੱਕਰੀ ਉਹਦੇ ਚੌਲ ਖਾਣ ਲੱਗ ਗਈ। ਬੱਕਰੀ ਤਾਂ ਚੌਲ ਖਾ ਗਈ। ਉਧਰੋਂ ਉਹਦੀ ਸੱਸ ਆ ਗਈ ਪਾਣੀ ਲੈ ਕੇ ਵੀ ਚੱਲ ਪ੍ਰਾਹੁਣੇ ਨੂੰ ਪਾਣੀ ਧਰ ਆਵਾਂ। ਉਹ ਕਹਿੰਦੀ, ਪੁੱਤ, ਬੱਕਰੀ ਚੌਲ ਖਾ ਗਈ, ਤੂੰ ਕੁਛ ਕਹੇ ਹੀ ਨਹੀਂ ਇਹਨੂੰ। ਹੁਣ ਕਹੇ ਤਾਂ ਉਹ ਤਾਂ ਜਿਹਨੂੰ ਦੀਂਹਦਾ ਹੋਵੇ, ਦੀਂਹਦਾ ਉਹਨੂੰ ਹੈ ਨਹੀਂ ਸੀ। ਉਹ ਕਹਿੰਦਾ, ਮਾਤਾ ਜੀ, ਪਤਾ ਤਾਂ ਮੈਨੂੰ ਹੈਗਾ ਵੀ ਬੱਕਰੀ ਚੌਲ ਖਾਈ ਜਾਂਦੀ ਆ, ਮੈਨੂੰ ਦੀਂਹਦਾ ਸਾਰਾ ਕੁਛ, ਦਿਖਦਾ ਹੈ ਨਹੀਂ ਸੀ। ਉਹ ਕਹਿੰਦਾ, ਇਹ ਤਾਂ ਮੇਰੀ ਮਾਂ ਨੇ ਮੈਨੂੰ ਤੁਰਨ ਵੇਲੇ ਕਿਹਾ ਸੀ ਵੀ ਜਦੋਂ ਮੁਕਲਾਵਾ ਲੈਣ ਜਾਓਗੇ ਕਿਸੇ ਬੱਕਰੀ ਨੂੰ ਚੌਲ ਖਵਾ ਦਿਓ। ਉਹਨੂੰ ਕਿਸੇ ਪੰਡਤ ਨੇ ਦੱਸਿਆ ਸੀ ਵੀ ਮੁਕਲਾਵੇ ਵਾਲੇ ਦਿਨ ਕਿਸੇ ਬੱਕਰੀ ਨੂੰ ਚੌਲ ਖਵਾਏ ਬਹੁਤ ਚੰਗੇ ਮੰਨੇ ਜਾਂਦੇ ਨੇ। ਵੀ ਚੱਲ ਵਧੀਆ ਹੋ ਗਿਆ, ਬੱਕਰੀ ਚੌਲ ਖਾ ਗਈ, ਆਪਦੇ ਆਪ ਖੁੱਲ੍ਹ ਕੇ ਆ ਗਈ, ਵੀ ਇਹ ਤਾਂ ਵਧੀਆ। ਭਾਈ ਉਹਦੀ ਜਿਹੜੀ ਸੱਸ ਸੀ ਉਹ ਕਹਿੰਦੀ, ਚੱਲ ਭਾਈ ਇਹ ਤਾਂ ਸ਼ਗਨ ਹੀ ਬਾਹਲਾ ਚੰਗਾ ਹੋ ਗਿਆ, ਬੱਕਰੀ ਚੌਲ ਖਾ ਗਈ ਖੁੱਲ੍ਹ ਕੇ। ਚਲੋ ਜੀ, ਉਦੋਂ ਬਾਅਦ ਉਹਨੇ ਆਖਿਆ ਵੀ ਚੱਲ ਬੱਕਰੀ ਦੇ ਚੌਲ ਖਾ ਗਈ, ਵੀ ਪ੍ਰਾਹੁਣੇ ਨੂੰ ਦਹੀਂ ਖਵਾ ਦਿੰਦੇ ਆ। ਦਹੀਂ, ਲੱਸੀ, ਦੁੱਧ ਅੱਗੇ ਆਮ ਹੁੰਦਾ, ਡੇਅਰੀਆਂ ਨਹੀਂ ਸੀ, ਵੇਚਦੇ ਨਹੀਂ ਸੀ ਹੁੰਦੇ ਲੋਕ ਇੰਨਾ।
ਅੱਗੇ ਮਾੜਾ ਮੰਨਦੇ ਸੀ, ਕਹਿੰਦੇ ਸੀ ਦੁੱਧ ਤੇ ਪੁੱਤ ਨੂੰ ਘਰੋਂ ਨਾ ਕੱਢੋ। ਹੁਣ ਤਾਂ ਪੁੱਤ ਵੀ ਬਾਹਰ ਘੱਲ ਦਿੰਦੇ ਆ, ਬਾਹਰ ਵਗ ਜਾਂਦੇ ਨੇ ਦੂਜੇ ਦੇਸ਼ਾਂ 'ਚ, ਕੈਨੇਡਾ, ਅਮਰੀਕਾ 'ਚ, ਤੇ ਦੁੱਧ ਵੀ ਡੇਅਰੀਆਂ 'ਚ ਪਾਈ ਜਾਂਦੇ ਆ। ਦੁੱਧ ਪੁੱਤ ਹੁਣ ਤਾਂ ਦੋਨੇ ਕੁਛ ਬਾਹਰੇ ਜਾਂਦੇ ਨੇ, ਤਾਂ ਹੀ ਦੁਖੀ ਐ। ਖਾਣ ਪੀਣ ਨੂੰ ਚੰਗਾ ਨਹੀਂ, ਤੇ ਜਿਹੜੇ ਪਰਿਵਾਰ ਦੇ ਮੈਂਬਰ ਨੇ ਉਹ ਬਾਹਰੇ ਨੇ, ਕੱਲੇ ਕੱਲੇ ਇੱਥੇ ਰਹਿ ਗਏ, ਤੇ ਆਪੇ ਹੀ ਔਖੇ ਹੋਣਾ, ਆਪਾਂ ਦੁਖੀ ਹੋਣਾ। ਤੇ ਬੁੜੀ ਭਾਈ ਕੀ ਕਰਿਆ ਨਾ, ਬੁੜੀ ਨੇ ਆਖਿਆ ਵੀ ਚਲੋ ਮੈਂ ਦਹੀਂ ਪਾ ਦਿੰਨੀ ਆ, ਵੀ ਪ੍ਰਾਹੁਣਾ ਦਹੀਂ ਖਾ ਲੂ। ਉਹ ਦਹੀਂ ਪਾਉਣ ਆਈ ਬੁੜੀ, ਜਦੋਂ ਕੜਛੀ ਦਾ ਖੜਕਾ ਹੋਇਆ, ਥਾਲ ਦੇ ਵਿੱਚ ਦਹੀਂ ਪਾਉਣ ਲੱਗੀ ਨਾ, ਪ੍ਰਾਹੁਣੇ ਨੇ ਆਖਿਆ, ਮੁੰਡੇ ਨੇ ਆਖਿਆ ਵੀ ਕਿਤੇ ਬੱਕਰੀ ਫੇਰ ਆ ਗਈ। ਉਹ ਮੁੰਡੇ ਨੇ ਤਾਂ ਲਫੇੜਾ ਮਾਰਿਆ ਬੁੜੀ ਦੇ ਕੰਨ ਤੇ, ਬੁੜੀ ਤਾਂ ਸੁੰਨ ਕਰਤੀ। ਜਦੋਂ ਲਫੇੜਾ ਮਾਰਿਆ ਉਹਨੇ, ਬੱਕਰੀ ਦੇ ਭੁਲੇਖੇ ਮਾਰਿਆ। ਉਹ ਕਹਿੰਦੀ, ਮਾਰਤੀ ਵੇ ਜਿਆ ਵੱਢਿਆ। ਉਹ ਕਹਿੰਦਾ, ਅੱਛਾ ਅੱਛਾ, ਤੂੰ ਸੀ। ਕਹਿੰਦਾ, ਮੈਨੂੰ ਤਾਂ ਨਾ ਭੁਲੇਖਾ ਜਿਹਾ ਪੈ ਗਿਆ। ਕਹਿੰਦਾ, ਬੇਬੇ, ਮੈਂ ਤਾਂ ਆਖਿਆ ਕਿਤੇ ਬੱਕਰੀ ਆ ਗਈ। ਕਹਿੰਦਾ, ਮੈਨੂੰ ਤਾਂ ਨੀਂਦ ਜਿਹੀ ਆਉਂਦੀ ਜਾਂਦੀ ਸੀ, ਥੱਕੇ ਪਏ ਸੀ, ਅੱਖਾਂ ਜਿਹੀਆਂ ਮੀਚੀਆਂ ਸੀ ਮੇਰੀਆਂ, ਮੈਂ ਤਾਂ ਆਖਿਆ ਕਿਤੇ ਬੱਕਰੀ ਆ ਗਈ। ਕਹਿੰਦਾ, ਮੈਂ ਤਾਂ ਬੱਕਰੀ ਦੇ ਭੁਲੇਖੇ ਮਾਰਿਆ ਤੇਰੇ। ਕਹਿੰਦੀ, ਚੱਲ ਕੋਈ ਨਾ ਪੁੱਤ, ਕੋਈ ਨਾ, ਮੇਰੇ ਜਵਾਕਾਂ ਵਰਗਾ ਕਹਿੰਦੀ, ਮੇਰੇ ਪੁੱਤ ਆਂ ਤੂੰ। ਕਹਿੰਦੀ, ਕੋਈ ਗੱਲ ਨਹੀਂ। ਹੁਣ ਬੁੜੀ ਦੇ ਮਨ 'ਚ ਗੁੱਸਾ ਵੀ ਮੇਰੇ ਲਫੇੜਾ ਮਾਰਿਆ ਇਹਨੇ। ਤੇ ਭਾਈ ਐਂ ਕਰਕੇ ਜਦੋਂ ਪੈਣ ਲੱਗੇ ਉਹ, ਤੇ ਪੈਣ ਤੋਂ ਪਹਿਲਾਂ ਗੱਲਾਂ ਬਾਤਾਂ ਕਰੀ ਗਏ, ਪੈ ਗਏ। ਜਦੋਂ ਪੈ ਗਏ ਨਾ, ਤੇ ਉਹ ਜਿਹੜਾ ਮੁੰਡਾ ਸੀ ਨਾਈ ਨੂੰ ਕਹਿੰਦਾ, ਯਾਰ ਮੈਨੂੰ ਤਾਂ ਪਿਸ਼ਾਬ ਦਾ ਜ਼ੋਰ ਪੈ ਗਿਆ, ਮੈਂ ਤਾਂ ਪਿਸ਼ਾਬ ਕਰਕੇ ਆਉਣਾ, ਕਿਵੇਂ ਕਰਾਂ? ਕਹਿੰਦਾ, ਜੇ ਮੰਜੇ ਤੋਂ ਉੱਠ ਕੇ ਵਗ ਗਿਆ, ਕਹਿੰਦਾ, ਮੰਜਾ ਹੀ ਗਮਾਚ ਜੂ, ਮੈਂ ਮੁੜ ਕੇ ਕਿਵੇਂ ਮੰਜੇ ਕੋਲੇ ਆਊਂ? ਕਹਿੰਦਾ, ਨਾ ਤੂੰ ਲਿਆਉਣ ਜੋਗਾ ਮੈਨੂੰ, ਤੈਨੂੰ ਵੀ ਅੰਧਰਾਤਾ, ਤੈਨੂੰ ਵੀ ਰਾਤ ਨੂੰ ਦੀਂਹਦਾ ਨਹੀਂ। ਕਹਿੰਦਾ, ਤੂੰ ਐਂ ਕਰ, ਸਿਰ ਤੋਂ ਸਾਫਾ ਲਾਹ ਲਾ, ਪਰਨਾ ਲਾਹ ਲਾ ਸਿਰ ਤੋਂ, ਮੰਜੇ ਦੇ ਪਾਵੇ ਨਾਲ ਬੰਨ੍ਹ ਕੇ ਐਂ ਸਾਫੇ ਨੂੰ ਛੱਡਦਾ ਜਾਈਂ, ਪਰਨੇ ਨੂੰ ਜਮਾਂ ਕੰਨੀ ਫੜ ਲਈਂ, ਜਦੋਂ ਦੂਰ ਜੇ ਵਗ ਗਿਆ ਉੱਥੇ ਜਾ ਕੇ ਪਿਸ਼ਾਬ ਕਰ ਆਈਂ, ਉਵੇਂ ਜਿੱਕੀ ਪਰਨੇ ਨੂੰ ਫੜ ਫੜ ਕੇ ਫੇਰ ਨੇੜੇ ਆ ਜੀਂ। ਕਹਿੰਦਾ, ਸਕੀਮ ਤਾਂ ਤੇਰੀ ਲੋਟ ਆ। ਕਹਿੰਦਾ, ਚੱਲ ਨਾਲੇ ਮੈਂ ਕਰ ਆਉਣਾ ਪਿਸ਼ਾਬ। ਦੋਨੇ ਜਣਿਆਂ ਨੇ ਮੰਜੇ ਦੇ ਪਾਵੇ ਨਾਲ ਪਰਨੇ ਬੰਨ੍ਹ ਕੇ ਪਿਸ਼ਾਬ ਕਰਨ ਵਗ ਗਏ। ਜਦੋਂ ਪਿਸ਼ਾਬ ਕਰਨ ਗਏ, ਪਰਨੇ ਨੂੰ ਛੱਡੀ ਗਏ ਤੇ ਦੂਰ ਜਾ ਕੇ ਪਿਸ਼ਾਬ ਕਰ ਆਏ। ਹੁਣ ਨਾਈ ਹੁਸ਼ਿਆਰ ਸੀ, ਪਿਸ਼ਾਬ ਕਰਕੇ ਉਵੇਂ ਜਿੱਕੀ ਮੁੜ ਆਇਆ। ਉਹ ਜਿਹੜਾ ਮੁੰਡਾ ਸੀ, ਉਹਦੇ ਹੱਥ 'ਚੋਂ ਪਰਨਾ ਛੁੱਟ ਗਿਆ। ਹੱਥ 'ਚੋਂ ਪਰਨਾ ਛੁੱਟ ਗਿਆ ਜਦੋਂ, ਉਹਨੇ ਆਖਿਆ ਵੀ ਇਹਦਾ ਕੰਮ ਹੀ ਟੇਢਾ ਹੋ ਗਿਆ, ਮੈਂ ਕਿੱਧਰ ਜਾਵਾਂ ਹੁਣ? ਉਹ ਤਾਂ ਭਾਈ ਹੱਥ ਕਰੋਲੇ ਜੇ ਮਾਰਦਾ ਮਾਰਦਾ, ਉਹ ਬੁੜੀ ਸੀ ਜਿਹੜੀ ਉਹਦੀ ਸੱਸ ਸੀ ਉੱਥੇ ਅੰਦਰ ਪਈ, ਉਹਦੇ ਮੰਜੇ ਕੋਲੇ ਜਾ ਵੜਿਆ। ਜਦੋਂ ਮੰਜੇ ਕੋਲੇ ਜਾ ਵੜਿਆ, ਉਹਨੇ ਹੱਥ ਲਾਇਆ, ਬੁੜੀ ਦੇ ਪੈਰਾਂ ਨੂੰ ਹੱਥ ਲੱਗ ਗਿਆ। ਬੁੜੀ ਨੇ ਮਾਰੀ ਕੂਕ, ਕਹਿੰਦੀ, ਉਹ ਮਾਰ ਮਾਰ ਤੇ ਚੋਰ ਆ ਗਏ, ਚੋਰ। ਉਹ ਕਹਿੰਦਾ, ਪੈ ਜਾ, ਪੈ ਜਾ। ਕਹਿੰਦਾ, ਬੇਬੇ ਪੈ ਜਾ। ਕਹਿੰਦਾ, ਮੈਂ ਆਂ, ਚੋਰ ਨਹੀਂ ਹੈਗੇ। ਕਹਿੰਦੀ, ਭਾਈ ਤੂੰ ਇੱਥੇ ਕੀ ਕਰਦਾ ਫਿਰਦਾ? ਕਹਿੰਦੀ, ਤੂੰ ਪੈ ਜਾ, ਹੁਣ ਤਾਂ ਰਾਤ ਹੋਈ ਪਈ ਆ। ਉਹ ਕਹਿੰਦਾ, ਮੈਨੂੰ ਤਾਂ ਮੇਰੀ ਬੇਬੇ ਨੇ ਆਖਿਆ ਸੀ, ਮੇਰੀ ਬੇਬੇ ਨੂੰ ਕਿਸੇ ਪੰਡਤ ਨੇ ਦੱਸਿਆ ਸੀ ਵੀ ਭਾਈ ਜਦੋਂ ਮੁੰਡੇ ਦੀ ਸੱਸ ਪਈ ਹੋਊ ਨਾ, ਉਹਦੇ ਪੈਰੀਂ ਹੱਥ ਲਾ ਕੇ ਉਹ ਤੋਂ ਆਸ਼ੀਰਵਾਦ ਲੈਣਾ, ਵੀ ਤਾਂ ਕਰਕੇ ਮੈਂ ਤਾਂ, ਤੂੰ ਪੈ ਗਈ ਸੀ, ਮੈਂ ਤਾਂ ਆਸ਼ੀਰਵਾਦ ਲੈਣ ਆਇਆ, ਨਾਲੇ ਤੈਥੋਂ ਮਾਫੀ ਮੰਗਣ ਆਇਆ ਵੀ ਮੈਂ ਤੇਰੇ ਊਂ ਹੀ ਬਿਨਾਂ ਗੱਲ ਤੋਂ ਲਫੇੜਾ ਧਰਤਾ ਭੁਲੇਖੇ 'ਚ। ਉਹ ਕਹਿੰਦੀ, ਕੋਈ ਨਾ ਪੁੱਤ, ਪੈ ਜਾ, ਫੇਰ ਕੀ ਆ, ਮੇਰੇ ਜਵਾਕਾਂ ਵਰਗਾ ਤੂੰ, ਮੈਨੂੰ ਕੋਈ ਗੁੱਸਾ ਨਹੀਂ ਤੇਰੇ ਤੇ, ਪੈ ਜਾ। ਕਹਿੰਦੀ, ਆਰਾਮ ਨਾਲ, ਕੋਈ ਗੱਲ ਨਹੀਂ।
ਚਲੋ ਭਾਈ ਪੈ ਗਏ। ਹੌਲੀ ਹੌਲੀ ਕਹਿੰਦੀ, ਆਹ ਸਾਹਮਣੇ ਪਿਆ ਮੰਜਾ, ਦੇਖੀਂ ਕਿਤੇ ਠੇਡਾ ਠੂਡਾ, ਹਨੇਰਾ, ਕਹਿੰਦੀ ਠੇਡਾ ਨਾ ਖਾ ਲਈਂ ਕਿਤੇ ਠੋਕਰ ਠੂਕਰ ਵੱਜੇ। ਉਹਨੇ ਤਾਂ ਊਂ ਕਿਹਾ ਸੀ ਵੀ ਠੋਕਰ ਠੂਕਰ ਨਾ ਮਰਵਾ ਲਈਂ। ਉਹਨੇ ਆਖਿਆ ਵੀ ਚੱਲ, ਬੇਬੇ ਨੇ ਆਖਿਆ ਵੀ ਆਹ ਸਾਹਮਣੇ ਹੀ ਪਿਆ ਮੰਜਾ, ਵੀ ਚੱਲ ਸਾਹਮਣੇ ਹੀ ਹੋਊਗਾ, ਜਿੱਧਰ ਨੂੰ ਮੂੰਹ ਕਰੀ ਖੜ੍ਹਾ ਸੀ ਉਹ। ਸਾਹਮਣੇ ਜਾ ਕੇ ਮੰਜੇ ਤੇ ਪੈ ਗਿਆ। ਕਹਿੰਦਾ, ਲੈ ਮਾਤਾ, ਸਾਨੂੰ ਤੜਕੇ ਸੁਨੇਹਾ ਸੂਰਜ ਨਿਕਲਣ ਤੋਂ ਪਹਿਲਾਂ ਅਸੀਂ ਨਿਕਲਣਾ ਇੱਥੋਂ, ਵੀ ਪਹਿਲਾਂ ਜਾਵਾਂਗੇ, ਵੀ ਤਾਂ ਕਿ ਅਸੀਂ ਸੁਨੇਹਾ ਸੁਨੇਹਾ ਪਿੰਡ ਵਗ ਜਾਈਏ ਆਪਦੇ। ਉਹ ਕਹਿੰਦੀ, ਕੋਈ ਨਾ ਪੁੱਤ, ਮੈਂ ਤੁਹਾਨੂੰ ਟਾਈਮ ਨਾਲ ਠਾ ਕੇ ਸੁਨੇਹਾ ਤੁਹਾਨੂੰ ਟਾਈਮ ਨਾਲ ਭੇਜ ਦੂੰਗੀ। ਕਹਿੰਦਾ, ਠੀਕ ਹੈ ਜੀ। ਉਹ ਭਾਈ ਫਿਰ ਤੜਕੇ ਉੱਠੇ ਟਾਈਮ ਨਾਲ ਤੇ ਟਾਈਮ ਨਾਲ ਆਪਦਾ ਤੁਰੇ ਵੀ ਤਾਂ ਕਿ ਉਹਨਾਂ ਦੇ ਮਨ 'ਚ ਡਰ ਸੀ ਵੀ ਕਿਤੇ ਮੇਰੇ ਘਰ ਵਾਲੀ ਨੂੰ ਪਤਾ ਨਾ ਲੱਗ ਜੇ ਮੈਨੂੰ ਅੰਧਰਾਤਾ, ਕਿਉਂਕਿ ਜੇ ਉਹਨੂੰ ਪਤਾ ਲੱਗ ਜਾਂਦਾ ਫਿਰ ਵੀ ਕੰਮ ਖਰਾਬ ਸੀ, ਫਿਰ ਵੀ ਉਹਨੇ ਨਾਲ ਨਹੀਂ ਸੀ ਤੁਰਨਾ। ਜੇ ਤੁਰੀ ਜਾਂਦੀ ਨੂੰ ਪਤਾ ਲੱਗ ਜਾਂਦਾ, ਉਹ ਫਿਰ ਵੀ ਮੁੜ ਆਉਂਦੀ ਵੀ ਮੈਨੂੰ ਤਾਂ ਜਿਹੜਾ ਮੇਰਾ ਵਰ ਆ ਇਹ ਅੰਧਰਾਤੇ ਵਾਲਾ ਟੋਲਤਾ, ਵੀ ਵਰ ਵਧੀਆ ਨਹੀਂ ਹੈਗਾ। ਸਕੀਮਾਂ ਕਈ ਵਾਰੀ ਨਾ ਕੰਮ ਕਰ ਜਾਂਦੀਆਂ ਨੇ। ਉਹਨਾਂ ਨੇ ਸਕੀਮਾਂ ਲਾ ਲਾ ਕੇ, ਨਾਲੇ ਦਿਖਦਾ ਨਹੀਂ ਸੀ। ਅੱਜ ਕੱਲ੍ਹ ਤਾਂ ਦਿਖਦੇ ਹੋਏ ਵੀ ਆਪਾਂ ਅੰਨ੍ਹੇ ਹੋਏ ਪਏ ਆਂ, ਨਾਲੇ ਦੀਂਹਦਾ ਫੇਰ ਵੀ ਅੰਨ੍ਹੇ ਆਪਾਂ। ਚੰਗੀਆਂ ਚੀਜ਼ਾਂ ਕੰਨੀ ਦੇਖਦੇ ਨਹੀਂ, ਮਾੜੀ ਚੀਜ਼ ਜਿੱਥੇ ਦਿਖਦੀ ਆ ਆਪਾਂ ਨੂੰ ਭੱਜ ਕੇ ਜਾਂਦੇ ਆ। ਇੱਕ ਪਾਸੇ ਅਖਾੜਾ ਲੱਗਿਆ ਪਿਆ ਕਿਸੇ ਗਾਇਕ ਦਾ, ਗੰਦੇ ਗਾਣੇ ਗਾਈ ਜਾਂਦਾ, ਇੱਕ ਪਾਸੇ ਗੁਰੂ ਘਰ ਦੇ ਵਿੱਚ ਕੀਰਤਨ ਹੋਈ ਜਾਂਦਾ, ਦਿਖਦੇ ਹੋਏ ਵੀ ਅੰਨ੍ਹੇ ਆ, ਚੰਗੇ ਪਾਸੇ ਨਹੀਂ ਜਾਂਦੇ। ਜਿੱਧਰ ਅਖਾੜਾ ਗਾ, ਲੱਚਰਤਾ ਚੱਲੀ ਜਾਂਦੀ ਆ, ਗਾਇਕ ਗਾਣੇ ਗਾਈ ਜਾਂਦਾ, ਗੰਦੇ ਗਾਣੇ ਗਾਈ ਜਾਂਦਾ, ਉੱਧਰ ਨੂੰ ਭੱਜਾਂਗੇ। ਆਪਾਂ ਨੂੰ ਅੱਖਾਂ ਦਿੱਤੀਆਂ ਨੇ ਪਰਮਾਤਮਾ ਨੇ ਚੰਗਾ ਦੇਖਣ ਵਾਸਤੇ, ਮਾੜੇ ਕੰਨੀ ਕਿਉਂ ਭੱਜਦੇ ਆ? ਨਹੀਂ ਭੱਜਣਾ ਚਾਹੀਦਾ। ਉਹਨਾਂ ਨੂੰ ਦਿਖਦਾ ਨਹੀਂ ਸੀ, ਨਾ ਦਿਖਣ ਦੇ ਬਾਵਜੂਦ ਵੀ ਉਹਨਾਂ ਨੇ ਸਕੀਮਾਂ ਲਾ ਲਾ ਕੇ ਕਿਵੇਂ ਨਾ ਕਿਵੇਂ ਕਰਕੇ ਆਪਦੀ ਘਰ ਵਾਲੀ ਪਿੰਡ ਲੈ ਆਂਦੀ। ਤੇ ਸਾਡੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਤੇ ਅੱਦੋਂ ਵੀ ਵਧੀਆ ਵਧੀਆ ਤੇ ਚੱਕਵੀਆਂ ਤੇ ਸੋਹਣੀਆਂ ਹਾਸੇ ਠੱਠੇ ਵਾਲੀਆਂ ਕਹਾਣੀਆਂ ਤੇ ਸਿੱਖਿਆ ਲੈਣ ਵਾਲੀਆਂ ਕਹਾਣੀਆਂ ਲੈ ਕੇ ਆਉਂਦੇ ਰਵਾਂਗੇ। ਤੇ ਜੇ ਸਾਡੀ ਕਹਾਣੀ ਦੇ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਕੋਈ ਗਲਤੀ ਲੱਗਦੀ ਹੁੰਦੀ ਹੈ ਨਾ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਕਰੋ, ਤਾਂ ਕਿ ਅਸੀਂ ਆਪਦੀਆਂ ਗਲਤੀਆਂ ਸੁਧਾਰ ਸਕੀਏ। ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।